ਸਾਰੇ ਭੈਣ ਭਰਾਵਾਂ ਤੇ ਬੱਚਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਨਾਮ ਮਨਦੀਪ ਕੌਰ ਔਲਖ ਹੈ। ਹੁਣ ਮੈਂ ਤੁਹਾਨੂੰ Kartar Singh Aulakh ਦੁਆਰਾ ਲਿਖੀ ਗਈ ਕਿਤਾਬ ਰਾਈ ਦੇ ਪਹਾੜ ਦਾ ਸੱਚ ਭਾਗ ਪਹਿਲਾ ਦੀ ਅਗਲੀ ਕਿਸ਼ਤ ਸੁਣਾਉਣ ਜਾ ਰਹੀ ਹਾਂ। ਜਦੋਂ ਢਾਡੀ ਨੇ ਮਹਿਲ ਦੇ ਅੰਦਰ ਆਪਣਾ ਪਹਿਲਾ ਕਦਮ ਰੱਖਿਆ ਤਾਂ ਰੱਖਦੇ ਸਾਰ ਜੋ ਢਾਡੀ ਨੇ ਸਾਹਮਣੇ ਨਜ਼ਾਰਾ ਦੇਖਿਆ ਤਾਂ ਦੇਖ ਕਰ ਵਿਸਮਾਦ ਵਿੱਚ ਜਾ ਕਰ ਹੈਰਾਨ ਹੋ ਕਰ ਸਭ ਤੋਂ ਪਹਿਲਾਂ ਹੱਥ ਵਿੱਚ ਥਮਾਈ ਹੋਈ ਲੰਬੀ ਕੀਮਤੀ ਸਮਾਨ ਨਾਲ ਭਰੀ ਲਿਸਟ ਹੱਥ ਵਿੱਚੋਂ ਡਿੱਗ ਪਈ ਤੇ ਢਾਡੀ ਦਾ ਪੂਰਾ ਸਰੀਰ ਕੰਬਣ ਲੱਗ ਪਿਆ। ਪਰਮਾਤਮਾ ਦਾ ਅਦਭੁਤ ਪ੍ਰਕਾਸ਼ ਦੇਖ ਕਰ ਢਾਡੀ ਵਿਸਮਾਦ ਵਿੱਚ ਚਲੇ ਗਿਆ ਤੇ ਦਰਸ਼ਨ ਕਰਨ ਤੋਂ ਬਾਅਦ ਕੁਝ ਬੋਲਣ ਦੀ ਹਿੰਮਤ ਨਹੀਂ ਰਹੀ ਤੇ ਖੁਸ਼ੀ ਦੀ ਵੀ ਕੋਈ ਹੱਦ ਨਹੀਂ ਰਹੀ। ਦਰਸ਼ਨ ਕਰਕੇ ਅੰਦਰੋਂ ਬਾਹਰੋਂ ਨਿਹਾਲ ਹੋ ਗਿਆ ਤੇ ਨਾ ਹੀ ਕੁਝ ਮੰਗਣ ਵਾਸਤੇ ਸੁੱਝਿਆ ਤੇ ਨਾ ਹੀ ਮੰਗਣ ਦੀ ਕੋਈ ਇੱਛਾ ਰਹੀ। ਢਾਡੀ ਸਭ ਕੁਝ ਭੁੱਲ ਗਿਆ ਤੇ ਪਰਮਾਤਮਾ ਨੇ ਢਾਡੀ ਨੂੰ ਬਖਸ਼ ਦਿੱਤਾ ਤੇ ਮਹਿਲ ਵਿੱਚੋਂ ਬਾਹਰ ਆ ਗਿਆ। ਗੁਰਬਾਣੀ ਵਿੱਚ ਜ਼ਿਕਰ ਆਉਂਦਾ ਹੈ ਕਿ ਪਰਮਾਤਮਾ ਦੇ ਦੁਆਰ ਉੱਪਰ ਮੰਗਣ ਜਾਣ ਵਾਲਿਆਂ ਨੂੰ ਖੈਰ ਜਾਂ ਭਿੱਖਿਆ ਨਹੀਂ ਪਾਉਂਦਾ ਤੇ ਨਾ ਹੀ ਅਰਦਾਸ ਕਰਨ ਵਾਲਿਆਂ ਵਾਸਤੇ ਪਰਮਾਤਮਾ ਨੇ ਕੀਮਤੀ ਵਸਤੂਆਂ ਦਾ ਭੰਡਾਰਾ ਖੋਲ੍ਹ ਰੱਖਿਆ ਕਿ ਕੋਈ ਮੰਗਣ ਜਾਵੇ ਤਾਂ ਉਸ ਨੂੰ ਅੰਦਰੋਂ ਕੱਢ ਕਰ ਦੇ ਦਿੱਤਾ ਜਾਵੇ। ਉਹ ਕੋਈ ਦੁਨਿਆਵੀ ਰਾਜਾ ਨਹੀਂ ਹੈ ਜਿਸ ਨੇ ਭੋਲੇ ਭਾਲੇ ਲੋਕਾਂ ਕੋਲੋਂ ਜ਼ਬਰਦਸਤੀ ਲਗਾਨ ਇਕੱਠਾ ਕੀਤਾ ਹੋਵੇ ਤੇ ਗਰੀਬ ਲੋਕਾਂ ਨੂੰ ਉਸ ਦੇ ਅੱਗੇ ਝੋਲੀ ਅੱਡਣੀ ਪਵੇ। ਰਾਜਿਆਂ ਦੇ ਮਹਾਰਾਜੇ ਨੇ ਹਰ ਮਨੁੱਖ ਨੂੰ ਤੇ ਹਰ ਜੀਵ ਜੰਤੂ ਵਾਸਤੇ ਤਾਂ ਜਨਮ ਦੇਣ ਤੋਂ ਪਹਿਲਾਂ ਹੀ ਸਾਰਾ ਕੁਝ ਦੇ ਕਰ ਇਸ ਧਰਤੀ ਤੇ ਪੈਦਾ ਕੀਤਾ ਹੈ। ਮੰਗ ਕਰ ਲੈਣ ਵਾਲੀ ਕੋਈ ਗੁੰਜਾਇਸ਼ ਹੀ ਨਹੀਂ ਛੱਡੀ ਪਰਮਾਤਮਾ ਨੇ। ਮੰਗ ਕਰ ਲੈਣ ਵਾਲੀ ਪਰੰਪਰਾ ਧਰਮ ਦੇ ਠੇਕੇਦਾਰਾਂ ਨੇ ਹਰ ਧਰਮ ਵਿੱਚ ਪੈਦਾ ਕਰ ਦਿੱਤੀ ਹੈ, ਜੋ ਸਦੀਆਂ ਤੋਂ ਚੱਲਦੀ ਜਾਂ ਚਲਾਈ ਜਾ ਰਹੀ ਹੈ। ਧਰਤੀ ਦੇ ਰਾਜੇ ਮਨੁੱਖ ਨੂੰ ਇਹਨਾਂ ਧਰਮ ਦੇ ਠੇਕੇਦਾਰਾਂ ਨੇ ਮੰਗਤਾ ਬਣਾ ਦਿੱਤਾ ਹੈ। ਮੰਗਣ ਵਾਲੀ ਬਿਰਤੀ ਜਿਹੜੀ ਸਿਰਫ ਤੇ ਸਿਰਫ ਚੁਰਾਸੀ ਲੱਖ ਜੂਨਾਂ ਵਿੱਚੋਂ ਮਨੁੱਖ ਦੇ ਹਿੱਸੇ ਵਿੱਚ ਆਈ ਹੈ, ਜਿਸ ਕੋਲ ਬਾਕੀ ਸਾਰਿਆਂ ਜੀਵਾਂ ਨਾਲੋਂ ਬੁੱਧੀ ਵੀ ਸਭ ਤੋਂ ਉੱਚੀ ਪਰਮਾਤਮਾ ਨੇ ਦਿੱਤੀ ਹੈ, ਪਰ ਫਿਰ ਵੀ ਬੁੱਧੀ ਮੰਗਾਂ ਨਾਲ ਭਰੀ ਹੈ। ਪਰਮਾਤਮਾ ਨੇ ਇਸ ਅਦਭੁਤ ਧਰਤੀ ਨੂੰ ਮਨੁੱਖ ਤੇ ਬਾਕੀ ਜੀਵ ਜੰਤੂਆਂ ਵਾਸਤੇ ਅਣਗਿਣਤ ਵਸਤੂਆਂ ਨਾਲ ਭਰਪੂਰ ਕਰ ਰੱਖਿਆ ਹੈ। ਇਸ ਕਰਕੇ ਮਨੁੱਖ ਨੂੰ ਜੋ ਕਰਨਾ ਚਾਹੀਦਾ ਸੀ ਉਸ ਕੰਮ ਵਾਸਤੇ ਦੇਖਿਆ ਜਾਵੇ ਕਿ ਮਨੁੱਖ ਦੀ ਬਿਰਤੀ ਜਾਨਵਰਾਂ ਨਾਲੋਂ ਨੀਚੇ ਗਿਰ ਗਈ ਹੈ। ਉਹਨਾਂ ਦੀ ਕੋਈ ਮੰਗ ਨਹੀਂ ਹੈ ਤੇ ਨਾ ਹੀ ਉਹਨਾਂ ਨੇ ਪਰਮਾਤਮਾ ਅੱਗੇ ਮੰਗਣ ਵਾਸਤੇ ਅਰਦਾਸਾਂ ਕੀਤੀਆਂ ਹਨ।
ਜੋ ਕੁਝ ਪਰਮਾਤਮਾ ਨੇ ਉਹਨਾਂ ਨੂੰ ਦਿੱਤਾ ਹੈ, ਉਸੇ ਵਿੱਚ ਉਹ ਖੁਸ਼ ਹਨ, ਚਾਹੇ ਉਹ ਆਪਣੇ ਤਨ ਤੋਂ ਨੰਗੇ ਹਨ। ਜੋ ਕੁਝ ਉਹਨਾਂ ਨੂੰ ਪਰਮਾਤਮਾ ਨੇ ਦਿੱਤਾ ਹੈ, ਉਸ ਤੋਂ ਉੱਪਰ ਉਹਨਾਂ ਦੀ ਕੋਈ ਮੰਗ ਨਹੀਂ ਹੈ ਤੇ ਉਹਨਾਂ ਨੇ ਸਿਰਫ ਨਿਰੋਲ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ, ਜਿਸ ਦਾ ਜ਼ਿਕਰ ਗੁਰਬਾਣੀ ਵਿੱਚ ਕੀਤਾ ਹੋਇਆ ਹੈ। ਅੱਧ ਗੁੱਲਾ ਚਿੜੀ ਦਾ ਚੁਗਣ ਗੈਣ ਝੜੀ ਬਿਲ ਲਾਏ, ਖਸਮੇ ਭਾਵੇ ਉਹੀ ਚੰਗਾ ਜੇ ਕਰੇ ਖੁਦਾਏ ਖੁਦਾਏ। ਅੱਕ ਸਿਉ ਪ੍ਰੀਤ ਕਰੇ ਅਕ ਤਿੱਡਾ ਅਕ ਡਾਲੀ ਬਹਿ ਖਾਏ, ਖਸਮੇ ਭਾਵੈ ਉਹ ਚੰਗਾ ਜੇ ਕਰੇ ਖੁਦਾਏ ਖੁਦਾਏ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ। ਹਰ ਮਨੁੱਖ ਨੂੰ ਇਹਨਾਂ ਸੁੰਦਰ ਰੰਗ ਬਰੰਗੇ ਕੁਦਰਤੀ ਰੰਗਾਂ ਨਾਲ ਪਰਮਾਤਮਾ ਵੱਲੋਂ ਸਾਜੇ ਨਿਵਾਜੇ ਜਾਨਵਰਾਂ ਤੋਂ ਬਹੁਤਾ ਨਹੀਂ ਤਾਂ ਥੋੜ੍ਹਾ ਬਹੁਤ ਸਿੱਖ ਲੈਣਾ ਚਾਹੀਦਾ ਹੈ। ਉਹਨਾਂ ਵਾਂਗ ਜੋ ਕੁਝ ਵੀ ਪਰਮਾਤਮਾ ਨੇ ਤੁਹਾਨੂੰ ਦਿੱਤਾ ਹੋਇਆ, ਉਸ ਦਾ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਸਿੱਖ ਲਵੋ, ਬਾਕੀ ਸਭ ਪਰਮਾਤਮਾ ਉੱਪਰ ਛੱਡ ਦਿਓ। ਇਸ ਧਰਤੀ ਉੱਪਰ ਬਹੁਤ ਸਾਰੇ ਪੀਰ, ਪੈਗੰਬਰਾਂ, ਭਗਤਾਂ, ਅਵਤਾਰਾਂ ਤੇ ਗੁਰੂਆਂ ਨੇ ਆਗਮਨ ਕੀਤਾ ਹੈ। ਉਹਨਾਂ ਸਾਰਿਆਂ ਨੇ ਆਪਣੇ ਆਪਣੇ ਪਰਿਵਾਰਾਂ ਵਾਸਤੇ ਪਰਮਾਤਮਾ ਕੋਲੋਂ ਕੀਮਤੀ ਕੀਮਤੀ ਵਸਤੂਆਂ ਨਹੀਂ ਮੰਗੀਆਂ। ਸਿਰਫ ਜੋ ਉਹਨਾਂ ਕੋਲ ਸੀ ਜਾਂ ਜਿਸ ਵੀ ਹਾਲਾਤ ਵਿੱਚ ਸਨ, ਉਹਨਾਂ ਨੇ ਵਸਤੂਆਂ ਤੋਂ ਉੱਪਰ ਉੱਠ ਕੇ ਸਿਰਫ ਨਿਰੋਲ ਸ਼ੁਕਰਾਨਾ ਹੀ ਕੀਤਾ ਤੇ ਬਾਕੀ ਲੋਕਾਂ ਨੂੰ ਵੀ ਇਹੀ ਉਪਦੇਸ਼ ਦਿੱਤਾ। ਉਹਨਾਂ ਦੇ ਇਸ ਧਰਤੀ ਉੱਪਰ ਬਿਤਾਏ ਜੀਵਨ ਦੌਰਾਨ ਵੀ ਕਿਸੇ ਮਨੁੱਖ ਜਾਂ ਕਿਸੇ ਸੇਵਕ ਨੇ ਵਸਤੂਆਂ ਮੰਗਣ ਦੀ ਚਾਹਤ ਦਿਖਾਈ ਸੀ ਤੇ ਉਹਨਾਂ ਨੂੰ ਇਹੋ ਜਿਹੇ ਮਨੁੱਖ ਅੱਛੇ ਨਹੀਂ ਲੱਗੇ। ਉਹਨਾਂ ਨੇ ਇਹਨਾਂ ਲੋਕਾਂ ਨੂੰ ਕੁਝ ਬੁਰਾ ਭਲਾ ਵੀ ਨਹੀਂ ਕਿਹਾ, ਕਿਉਂਕਿ ਬੁਰਾਈ ਨਾਮ ਦੀ ਕੋਈ ਚੀਜ਼ ਕਿਸੇ ਮਨੁੱਖ ਪ੍ਰਤੀ ਉਹਨਾਂ ਦੇ ਜੀਵਨ ਵਿੱਚ ਕਿਸੇ ਕੋਨੇ ਵਿੱਚ ਨਹੀਂ ਸੀ। ਉਹਨਾਂ ਨੇ ਸਿਰਫ ਆਪਣੇ ਮਨਾਂ ਵਿੱਚ ਵਿਚਾਰ ਕੀਤੀ ਕਿ ਸਾਡੇ ਸੇਵਕ ਜਾਂ ਆਮ ਮਨੁੱਖ ਇਹਨਾਂ ਵਸਤੂਆਂ ਤੋਂ ਉੱਪਰ ਉੱਠ ਕੇ ਕੋਈ ਉੱਚੀ ਤੇ ਅਣਮੁੱਲੀ ਵਸਤੂ ਦੀ ਮੰਗ ਕਰਨ, ਜਿਵੇਂ ਕਿ ਨਾਮ ਦੀ ਚਾਹਤ ਜਾਂ ਜੀਵਨ ਦੀ ਮੁਕਤੀ ਦੀ ਚਾਹਤ ਵਰਗੀਆਂ, ਤਾਂ ਉਹਨਾਂ ਅਵਤਾਰਾਂ ਤੇ ਗੁਰੂਆਂ ਦਾ ਮਨ ਖੁਸ਼ੀ ਵਿੱਚ ਝੂਮ ਉੱਠਦਾ। ਬਹੁਤ ਥੋੜ੍ਹਿਆਂ ਇਹੋ ਜਿਹੇ ਸੇਵਕਾਂ ਨੂੰ ਛੱਡ ਕਰ ਬਾਕੀ ਸਾਰਿਆਂ ਨੇ ਬਹੁਤਾਤ ਵਿੱਚ ਵਸਤੂਆਂ ਦੀਆਂ ਦਾਤਾਂ ਹੀ ਅਵਤਾਰਾਂ ਤੇ ਗੁਰੂਆਂ ਕੋਲੋਂ ਮੰਗੀਆਂ ਸਨ। ਇਹਨਾਂ ਦੁਨਿਆਵੀ ਵਸਤੂਆਂ ਦਾ ਸਾਥ ਮਨੁੱਖ ਦੇ ਜੀਵਨ ਵਿੱਚ ਬਹੁਤ ਥੋੜ੍ਹੀ ਦੇਰ ਵਾਸਤੇ ਰਹਿੰਦਾ ਹੈ, ਪਰ ਜੇਕਰ ਅਵਤਾਰਾਂ ਤੇ ਗੁਰੂਆਂ ਕੋਲੋਂ ਮੰਗੀਆਂ ਹੋਈਆਂ ਨਾਮ ਜਾਂ ਮੁਕਤੀ ਵਰਗੀਆਂ ਅਦਭੁਤ ਦਾਤਾਂ, ਤਾਂ ਸਭ ਦਾ ਖਿਆਲ ਹੈ ਕਿ ਉਹ ਜਾਂ ਤਾਂ ਮਨੁੱਖ ਦੇ ਕਈ ਜਨਮਾਂ ਤੱਕ ਨਿਭਣਗੀਆਂ ਜਾਂ ਹੋ ਸਕਦਾ ਹੈ ਮਨੁੱਖ ਜੀਵਨ ਮੁਕਤ ਹੋ ਜਾਏ। ਇਹੋ ਜਿਹੀਆਂ ਦਾਤਾਂ ਅਵਤਾਰਾਂ ਜਾਂ ਗੁਰੂਆਂ ਵੱਲੋਂ ਦੇਣ ਸਮੇਂ ਖੁਸ਼ੀ ਜਾਂ ਮਾਣ ਮਹਿਸੂਸ ਕਰਦੇ ਹਨ, ਕਿਉਂਕਿ ਉਹ ਅੱਛੀ ਤਰ੍ਹਾਂ ਜਾਣਦੇ ਹਨ ਕਿ ਇਸ ਧਰਤੀ ਉੱਪਰ ਜੀਵਨ ਇੱਕ ਬਹੁਤ ਵੱਡਾ ਕਸ਼ਟ ਹੈ, ਜਾਂ ਕਹਿ ਲਵੋ ਕਿ ਘੋਰ ਨਰਕ ਹੈ। ਕਸ਼ਟ ਜਾਂ ਨਰਕ ਵਿੱਚੋਂ ਮਨੁੱਖ ਨੂੰ ਕੱਢਣਾ ਅਵਤਾਰਾਂ ਤੇ ਗੁਰੂਆਂ ਦਾ ਸ੍ਰੇਸ਼ਟ ਧਰਮ ਹੈ।
ਭਗਤਾਂ ਤੇ ਗੁਰੂਆਂ ਨੇ ਜਦੋਂ ਇਸ ਧਰਤੀ ਉੱਪਰ ਮਨੁੱਖ ਦੇ ਜਾਮੇ ਵਿੱਚ ਜਨਮ ਲੈ ਕਰ ਆਗਮਨ ਕੀਤਾ ਸੀ, ਉਹ ਇਸ ਜਨਮ ਬਾਰੇ ਭਲੀ ਭਾਂਤ ਜਾਣਦੇ ਸਨ ਕਿ ਮਨੁੱਖ ਦਾ ਜਨਮ ਇੱਕ ਕਸ਼ਟ ਜਾਂ ਨਰਕ ਦੀ ਭਾਂਤੀ ਹੈ, ਜਾਂ ਕਹਿ ਲਵੋ ਇੱਕ ਬਹੁਤ ਵੱਡਾ ਦੁੱਖ ਹੈ ਜਿਸ ਦਾ ਕੋਈ ਨਾਮ ਨਹੀਂ ਹੈ। ਉਹਨਾਂ ਨੇ ਪਰਮ ਪਿਤਾ ਪਰਮਾਤਮਾ ਵੱਲੋਂ ਦੱਸੇ ਹੋਏ ਸਿਧਾਂਤਾਂ ਦਾ ਜ਼ਿਕਰ ਧਾਰਮਿਕ ਗ੍ਰੰਥਾਂ ਰਾਹੀਂ ਇਸ ਮਨੁੱਖ ਜਾਤੀ ਵਾਸਤੇ ਹਰ ਧਰਮ ਵਾਸਤੇ ਵੱਖਰੇ ਵੱਖਰੇ ਤਰੀਕੇ ਨਾਲ ਲਾਗੂ ਕਰਵਾਇਆ ਹੈ। ਇਹਨਾਂ ਸਾਰਿਆਂ ਹੀ ਧਰਮ ਦੇ ਪੈਗੰਬਰਾਂ ਜਾਂ ਅਵਤਾਰਾਂ ਨੇ ਵੀ ਇਸ ਧਰਤੀ ਤੇ ਜਨਮ ਤੋਂ ਲੈ ਕਰ ਅੰਤ ਸਮੇਂ ਤੱਕ ਸੰਸਾਰੀ ਲੋਕਾਂ ਨੂੰ ਵੀ ਧਰਮ ਗ੍ਰੰਥਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਵਾਸਤੇ ਮਨੋ ਤਨੋ ਹੋਕਰ ਕੋਸ਼ਿਸ਼ ਕੀਤੀ ਹੈ। ਦਾਸ ਨੇ ਇਸ ਧਰਤੀ ਉੱਪਰ ਗਰੀਬ, ਮੀਡੀਅਮ ਤੇ ਅਮੀਰ ਦੇਸ਼ਾਂ ਦੀ ਬਹੁਤ ਵੱਡੇ ਹਿੱਸੇ ਦੀ ਯਾਤਰਾ ਕਹਿ ਲਵੋ ਜਾਂ ਕੰਮਾਂ ਕਾਰਾਂ ਵਿੱਚ ਸਫ਼ਰ ਕੀਤਾ ਹੈ ਤੇ ਬਹੁਤ ਵੱਡੀ ਗਿਣਤੀ ਵਿੱਚ ਧਾਰਮਿਕ ਤੇ ਆਮ ਲੋਕਾਂ ਨਾਲ ਗੱਲਬਾਤ ਕਰਨ ਦਾ ਜਾਂ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਮਿਲ ਕਰ ਤੇ ਗੱਲਬਾਤ ਕਰਕੇ ਹਰੇਕ ਧਰਮ ਦੇ ਲੋਕਾਂ ਤੋਂ ਜੋ ਦਾਸ ਨੂੰ ਜਾਣਕਾਰੀ ਹਾਸਲ ਹੋਈ ਹੈ, ਉਸ ਜਾਣਕਾਰੀ ਤੋਂ ਮੈਨੂੰ ਮਹਿਸੂਸ ਹੋਇਆ ਹੈ ਕਿ ਹਰੇਕ ਧਰਮ ਦੇ ਠੇਕੇਦਾਰ ਜਾਂ ਆਮ ਮਨੁੱਖਾਂ ਨੂੰ ਮਿਲ ਕਰ ਇਸ ਤਰ੍ਹਾਂ ਲੱਗਿਆ ਹੈ ਜਿਵੇਂ ਕਿ ਇਸ ਧਰਤੀ ਉੱਪਰ ਭਗਤ ਜਨਾਂ, ਪੈਗੰਬਰਾਂ ਜਾਂ ਅਵਤਾਰਾਂ ਨੇ ਇਸ ਧਰਤੀ ਤੇ ਆਗਮਨ ਕੀਤਾ ਸੀ, ਪਰ ਹੁਣ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਉਹ ਇੱਕ ਸੁਪਨਾ ਜਾਂ ਇੱਕ ਡਰਾਮਾ ਬਣ ਕੇ ਰਹਿ ਗਏ ਹਨ, ਕਿਉਂਕਿ ਸੰਸਾਰ ਭਰ ਵਿੱਚ ਮੁੱਠੀ ਭਰ ਲੋਕ ਹੀ ਉਹਨਾਂ ਦੀ ਅਗਵਾਈ ਕਰ ਰਹੇ ਹਨ। ਜਿਹੜੇ ਮੁੱਠੀ ਭਰ ਲੋਕ ਹੀ ਉਹਨਾਂ ਦੀ ਅਗਵਾਈ ਕਰ ਰਹੇ ਹਨ, ਉਹਨਾਂ ਵਿੱਚ ਗੰਭੀਰਤਾ ਨਾਲ ਦੇਖਿਆ ਜਾਵੇ ਤਾਂ ਇਹਨਾਂ ਦੇ ਪ੍ਰਤੀ ਕੋਈ ਮੋਹ, ਪ੍ਰੀਤ, ਪਿਆਰ ਨਹੀਂ ਹੈ। ਸਿਰਫ ਉਹਨਾਂ ਦੇ ਗੁਣਾਂ ਨੂੰ ਆਪਣੇ ਸੁਆਰਥ ਵਾਸਤੇ ਇਸਤੇਮਾਲ ਜਾਂ ਉਹਨਾਂ ਦੀ ਵਰਤੋਂ ਆਪਣੇ ਧੰਦੇ ਵਾਸਤੇ ਕਰ ਰਹੇ ਹਨ। ਕਿਉਂਕਿ ਉਹਨਾਂ ਪੈਗੰਬਰਾਂ ਨੇ ਜਾਂ ਗੁਰੂਆਂ ਨੇ ਜਾਂ ਜੋ ਉਹਨਾਂ ਦੀ ਉੱਚੀ ਵਿਸ਼ਾਲ ਸੋਚ ਜੋ ਸੰਸਾਰ ਦੇ ਮਨੁੱਖ ਦੇ ਪ੍ਰਤੀ ਸੀ, ਜਿਵੇਂ ਕਿ ਮਨੁੱਖਤਾ ਦਾ ਭਲਾ, ਗਰੀਬਾਂ ਦਾ ਸਹਾਰਾ, ਬਿਮਾਰਾਂ ਦੀ ਸੇਵਾ, ਭਟਕੇ ਹੋਏ ਮਨੁੱਖਾਂ ਨੂੰ ਸਿੱਧੇ ਰਸਤੇ ਪਾਉਣਾ, ਊਚ ਨੀਚ ਵਰਗੀਆਂ ਅਨੇਕਾਂ ਬੁਰਾਈਆਂ ਨੂੰ ਮਿਟਾਉਣਾ ਤੇ ਹਰੇਕ ਮਨੁੱਖ ਨੂੰ ਇੱਕ ਸਮਾਨ ਦੇਖਣਾ ਜਾਂ ਸਮਝਣਾ ਤੇ ਹਰੇਕ ਨਾਲ ਪ੍ਰੇਮ ਨਾਲ ਵਿਵਹਾਰ ਕਰਨਾ। ਪਰ ਹੁਣ ਦੋ ਤਿੰਨ ਸਦੀਆਂ ਤੋਂ ਜੋ ਮੁੱਠੀ ਭਰ ਲੋਕ ਮਨੁੱਖਤਾ ਦੀ ਅਗਵਾਈ ਕਰ ਰਹੇ ਹਨ, ਸਿਰਫ ਆਪਣੇ ਸੁਆਰਥ ਵਾਸਤੇ ਉਹਨਾਂ ਨੂੰ ਮਿਲ ਕਰ ਜਾਂ ਉਹਨਾਂ ਨਾਲ ਗੱਲਬਾਤ ਕਰਕੇ ਜਾਂ ਉਹਨਾਂ ਦੇ ਘਮੰਡੀ ਪਹਿਰਾਵੇ ਜਾਂ ਲਿਬਾਸਾਂ ਤੇ ਉਹਨਾਂ ਦੇ ਢੰਗ ਤਰੀਕੇ ਜਾਂ ਬੋਲ ਪਾਣੀ ਜਾਂ ਵਿਵਹਾਰ ਤੋਂ ਇਵੇਂ ਲੱਗਦਾ ਹੈ ਕਿ ਜਿਵੇਂ ਕਿ ਭਗਤਾਂ, ਪੈਗੰਬਰਾਂ, ਗੁਰੂਆਂ ਜਾਂ ਅਵਤਾਰਾਂ ਦੀ ਅਗਵਾਈ ਕਰ ਰਹੇ ਹਨ। ਇਹੋ ਜਿਹੇ ਲੋਕ ਉਹਨਾਂ ਦੀ ਵਿਸ਼ਾਲ ਸੋਚ ਦੇ ਹਰੇਕ ਪੱਖੋਂ ਉਲਟੇ ਪਾਸੇ ਵੱਲ ਸੰਸਾਰੀ ਮਨੁੱਖਤਾ ਦਾ ਧਿਆਨ ਭੜਕਾ ਰਹੇ ਹਨ, ਭਾਵ ਕਿ ਖਿੱਚ ਰਹੇ ਹਨ, ਜਿਸ ਦੇ ਫਲਸਰੂਪ ਸੰਸਾਰ ਭਰ ਵਿੱਚ ਆਮ ਮਨੁੱਖਤਾ ਨੂੰ ਇਵੇਂ ਲੱਗਦਾ ਹੈ ਕਿ ਜਿਹੜੇ ਮੁੱਠੀ ਭਰ ਲੋਕ ਧਾਰਮਿਕ ਸਥਾਨਾਂ ਉੱਪਰ ਪੈਰਵਾਈ ਜਾਂ ਅਗਵਾਈ ਕਰ ਰਹੇ ਹਨ, ਇਹ ਸਭ ਇੱਕ ਸੁਪਨਾ ਜਾਂ ਇੱਕ ਟੀਵੀ ਸੀਰੀਅਲ ਦੀ ਤਰ੍ਹਾਂ ਮੇਲਾ ਦੇਖ ਰਹੇ ਹਨ। ਸਿਰਫ ਇਹ ਹੀ ਨਹੀਂ ਲੱਗਦਾ ਹੈ, ਇਸ ਦਾ ਸੱਚਾਈ ਨਾਲ ਕੋਈ ਦੂਰ ਦੂਰ ਤੱਕ ਵਾਸਤਾ ਨਹੀਂ ਹੈ। ਇਹ ਮੈਂ ਆਪਣੇ ਮਨ ਤੋਂ ਨਹੀਂ ਕਹਿ ਰਿਹਾ, ਇਹ ਸਭ ਕੁਝ ਤੁਹਾਨੂੰ ਆਮ ਲੋਕਾਂ ਨਾਲ ਗੱਲਬਾਤ ਕਰਨ ਨਾਲ ਪਤਾ ਚੱਲ ਜਾਵੇਗਾ। ਤਕਰੀਬਨ ਸਾਰੇ ਧਰਮਾਂ ਦੇ ਨਵੀਂ ਪੀੜ੍ਹੀ ਦੇ ਬੱਚਿਆਂ ਜਾਂ ਜਵਾਨਾਂ ਤੋਂ ਪੁੱਛਿਆ ਜਾਵੇ ਕਿ ਤੁਹਾਡਾ ਧਰਮ ਕੀ ਹੈ? ਧਰਮ ਦਾ ਨਾਮ ਤਾਂ ਹਰੇਕ ਨੂੰ ਤਕਰੀਬਨ ਪਤਾ ਹੀ ਹੁੰਦਾ ਹੈ, ਕਿਉਂਕਿ ਬੱਚਿਆਂ ਨੂੰ ਆਪਣੀਆਂ ਪੁਰਾਣੀਆਂ ਪੀੜ੍ਹੀਆਂ ਵੱਲੋਂ ਆਪਣੇ ਆਪਣੇ ਧਰਮ ਦੇ ਨਾਮ ਦੀ ਗੁੜ੍ਹਤੀ ਥੋਪੀ ਜਾਂਦੀ ਹੈ। ਇਸ ਕਰਕੇ ਆਪਣੇ ਧਰਮ ਬਾਰੇ ਹਰੇਕ ਬੱਚੇ ਜਾਂ ਜਵਾਨ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਹੈ। ਪਰ ਧਰਮ ਕੀ ਹੈ ਜਾਂ ਉਸ ਦਾ ਮਤਲਬ ਕੀ ਹੈ, ਸ਼ਾਇਦ ਉਸ ਬਾਰੇ ਬੱਚੇ ਹੀ ਨਹੀਂ, ਸਗੋਂ ਹੋ ਸਕਦਾ ਹੈ ਕਿ ਮਾਪੇ ਵੀ ਨਹੀਂ ਜਾਣਦੇ ਤੇ ਨਾ ਹੀ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨਾਂ ਨੂੰ ਵੀ ਇਹਨਾਂ ਧਰਮਾਂ ਵਿੱਚੋਂ ਕੋਈ ਸੱਚਾਈ ਨਹੀਂ ਦਿਖਦੀ। ਹਰੇਕ ਧਰਮ ਦੀ ਘੱਟ ਤੋਂ ਘੱਟ ਤਿੰਨ ਚਾਰ ਸਦੀਆਂ ਤੋਂ ਲੈ ਕਰ ਤਕਰੀਬਨ ਅਣਗਿਣਤ ਸਦੀਆਂ ਵਿੱਚ ਜਿਵੇਂ ਜਿਵੇਂ ਕਿਸੇ ਧਰਮ ਦੀ ਸਥਾਪਨਾ ਹੋਈ ਹੈ, ਦੇਖਿਆ ਜਾਵੇ ਤਾਂ ਬਹੁਤ ਪੁਰਾਣਾ ਹੋ ਗਿਆ ਹੈ। ਜਿੰਨਾ ਪੁਰਾਣਾ ਧਰਮ ਹੈ, ਉਤਨੇ ਹੀ ਜ਼ਿਆਦਾ ਲੋਕਾਂ ਦੇ ਕਬਜ਼ੇ ਜਾਂ ਕਹਿ ਲਵੋ ਕਿ ਹੱਥਾਂ ਵਿੱਚੋਂ ਨਿਕਲਿਆ ਹੈ। ਇਸ ਕਰਕੇ ਜਿੰਨੇ ਜ਼ਿਆਦਾ ਲੋਕਾਂ ਦੇ ਹੱਥ ਵਿੱਚ ਕੋਈ ਚੀਜ਼ ਜਾਵੇਗੀ, ਉਸ ਦਾ ਓਨੀ ਵਾਰੀ ਬਦਲਣਾ ਇੱਕ ਸੁਭਾਵਿਕ ਘਟਨਾ ਹੈ, ਕਿਉਂਕਿ ਹਰੇਕ ਮਨੁੱਖ ਦੀ ਉਸ ਚੀਜ਼ ਨੂੰ ਸੰਭਾਲਣਾ ਜਾਂ ਦੇਖਭਾਲ ਜਾਂ ਸਮਝਣਾ ਜਾਂ ਉਸ ਦੇ ਆਪਣੇ ਹਿਸਾਬ ਨਾਲ ਆਪਣੇ ਆਪ ਜਾਂ ਦੂਸਰਿਆਂ ਉੱਪਰ ਲਾਗੂ ਕਰਨਾ, ਇਸ ਤਰ੍ਹਾਂ ਕਰਨ ਨਾਲ ਜਾਂ ਹੋਣ ਨਾਲ ਜੋ ਚੀਜ਼ ਦਾ ਅਸਲੀ ਰੰਗ ਜਾਂ ਰਸ ਹੁੰਦਾ ਹੈ, ਉਹ ਬਦਲ ਜਾਂਦਾ ਹੈ। ਜਦੋਂ ਕੋਈ ਵੀ ਚੀਜ਼ ਦਾ ਰੰਗ ਫਿੱਕਾ ਪੈ ਜਾਂਦਾ ਹੈ, ਉਸ ਉੱਪਰ ਲੋਕਾਂ ਜਾਂ ਮਨੁੱਖ ਦਾ ਵਿਸ਼ਵਾਸ ਪੱਕਾ ਨਹੀਂ ਬਣਦਾ, ਜਿਸ ਦੇ ਫਲਸਰੂਪ ਬਹੁਤ ਸਾਰੇ ਵੱਖਰੇ ਵੱਖਰੇ ਧਰਮਾਂ ਦੇ ਧਰਮ ਅਸਥਾਨਾਂ ਉੱਪਰੋਂ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ ਹੈ। ਸਿਰਫ ਸੁੰਦਰ ਸੁੰਦਰ ਬਣੇ ਹੋਏ ਧਰਮ ਸਥਾਨ ਦਿਖਦੇ ਹਨ, ਉਹਨਾਂ ਦੀ ਪੂਜਾ ਕਰਨ ਵਾਲਾ ਦੂਰ ਦੂਰ ਤੱਕ ਨਹੀਂ ਦਿਖਦਾ। ਪੁਰਾਣੇ ਸਮੇਂ ਵਿੱਚ ਜਦੋਂ ਕੋਈ ਮਨੁੱਖ ਕਿਸੇ ਵੀ ਧਰਮ ਦੇ ਧਰਮ ਸਥਾਨ ਨੇੜਿਓਂ ਨਿਕਲਦਾ ਸੀ ਤਾਂ ਉਸ ਦਾ ਨਿਮਰਤਾ ਵਿੱਚ ਸਿਰ ਝੁਕ ਜਾਂਦਾ ਸੀ। ਅੱਗੇ ਆਉਣ ਵਾਲੇ ਸਮੇਂ ਵਿੱਚ ਇਵੇਂ ਲੱਗਦਾ ਹੈ ਕਿ ਇਸ ਦਾ ਗ੍ਰਾਫ ਬੜੀ ਤੇਜ਼ੀ ਨਾਲ ਥੱਲੇ ਨੂੰ ਜਾ ਰਿਹਾ ਹੈ। ਇਸ ਦਾ ਮੁੱਖ ਕਾਰਨ ਮੁੱਠੀ ਭਰ ਧਰਮੀ ਆਗੂਆਂ ਦੀ ਅਗਿਆਨਤਾ ਦਾ ਫਲ ਹੈ। ਇਹਨਾਂ ਦੀ ਕਮਜ਼ੋਰ ਸੋਚ ਸਦਕਾ ਨਾ ਤਾਂ ਇਹ ਆਪ ਧਾਰਮਿਕ ਗਿਆਨ ਨੂੰ ਸਮਝ ਸਕੇ ਤੇ ਨਾ ਹੀ ਇਹ ਲੋਕ ਆਮ ਪਬਲਿਕ ਨੂੰ ਸਮਝਾ ਸਕੇ ਤੇ ਨਾ ਜੋੜ ਸਕੇ। ਆਮ ਪਬਲਿਕ ਵੀ ਸਿਰਫ ਥਾਲੀ ਵਿੱਚ ਪੂਜਾ ਦੀ ਸਮੱਗਰੀ, ਫੁੱਲਾਂ ਦੀ ਮਾਲਾ ਤੇ ਹੋਰ ਵਸਤਾਂ ਭੇਟਾ ਚੜ੍ਹਾ ਕਰ ਸਰੀਰਕ ਤੌਰ ਤੇ ਝੁੱਕ ਕੇ ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਈ ਹੈ। ਪੁਰਾਣੀ ਪਰੰਪਰਾ ਜਿਹੜੀ ਸਦੀਆਂ ਤੋਂ ਚੱਲੀ ਆ ਰਹੀ ਹੈ, ਉਸ ਦਾ ਹੀ ਸਿਰਫ ਪ੍ਰਯੋਗ ਜਾਂ ਨਕਲ ਕੀਤੀ ਜਾ ਰਹੀ ਹੈ। ਜਿਸ ਦੀ ਥਾਲੀ ਭਾਰੀ ਹੋਵੇਗੀ, ਉਸ ਦੀ ਪੂਜਾ ਵੱਡੀ ਤੇ ਫਲ ਦੀ ਇੱਛਾ ਵੀ ਵੱਡੀ ਹੋਵੇਗੀ। ਪਰ ਮੱਥਾ ਕਿਸ ਨੂੰ ਟੇਕ ਰਹੇ ਹਨ ਜਾਂ ਉਸ ਮੱਥੇ ਟੇਕਣ ਦਾ ਮਤਲਬ ਜਾਂ ਮਕਸਦ ਕੀ ਹੈ, ਮੇਰਾ ਖਿਆਲ ਹੈ ਕਿ ਉਸ ਦਾ ਗਿਆਨ ਹੋਣਾ ਬਾਕੀ ਹੈ, ਜਿਹੜਾ ਆਉਣ ਵਾਲੇ ਸਮੇਂ ਵਿੱਚ ਦੂਰ-ਦੂਰ ਤੱਕ ਨਹੀਂ ਦਿਸਦਾ। ਮਾਪੇ ਵੀ ਜਦੋਂ ਆਪਣੇ ਬੱਚਿਆਂ ਨੂੰ ਧਰਮ ਸਥਾਨਾਂ ਉੱਪਰ ਲੈ ਕਰ ਜਾਂਦੇ ਹਨ, ਉਹਨਾਂ ਦਾ ਮਕਸਦ ਸਿਰਫ ਆਪ ਮੱਥਾ ਟੇਕਣਾ ਤੇ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਣਾ ਹੀ ਸਿਖਾਉਂਦੇ ਹਨ। ਅਸਲ ਮੱਥਾ ਟੇਕਣ ਦੀ ਸ਼ੁਰੂਆਤ ਧਰਮ ਸਥਾਨਾਂ ਤੋਂ ਆਰੰਭ ਨਹੀਂ ਹੁੰਦੀ ਹੈ। ਇਹ ਤਾਂ ਸਭ ਤੋਂ ਪਹਿਲਾਂ ਹਰੇਕ ਘਰ ਵਿੱਚ ਮਾਪੇ, ਮਾਮੇ, ਭੂਆ, ਮਾਸੀ, ਦਾਦਾ, ਦਾਦੀ ਜਾਂ ਆਂਢ ਗੁਆਂਢ ਵਿੱਚ ਕੋਈ ਵੀ ਉਮਰ ਵਿੱਚ ਕੋਈ ਵੱਡੇ ਜਾਂ ਵੱਡੀ ਹੁੰਦੀ ਹੈ, ਉਹਨਾਂ ਨੂੰ ਮੱਥਾ ਟੇਕ ਕਰ ਅਸ਼ੀਰਵਾਦ ਜਾਂ ਅਸੀਸਾਂ ਲੈਣਾ ਬੱਚੇ ਨੂੰ ਨਿਮਰਤਾ ਸਿਖਾਉਂਦੀ ਹੈ। ਫਿਰ ਜਾ ਕਰ ਗੁਰੂ ਜੀ ਜਾਂ ਧਾਰਮਿਕ ਗ੍ਰੰਥਾਂ ਦੀ ਵਾਰੀ ਆਉਂਦੀ ਹੈ। ਹਰ ਚੀਜ਼ ਦਾ ਕੋਈ ਅਸੂਲ ਹੁੰਦਾ ਹੈ, ਬਗੈਰ ਅਸੂਲ ਤੋਂ ਕੁਝ ਹਾਸਲ ਨਹੀਂ ਹੁੰਦਾ। ਮਨੁੱਖ ਉੱਪਰ ਥੋਪਿਆ ਹੋਇਆ ਗਿਆਨ ਜਾਂ ਦਿਖਾਇਆ ਹੋਇਆ ਗਿਆਨ, ਮਤਲਬ ਜੋ ਅਸੀਂ ਧਰਮ ਸਥਾਨਾਂ ਜਾਂ ਘਰਾਂ ਵਿੱਚ ਦੇਖਦੇ ਹਾਂ, ਇਸ ਤਰ੍ਹਾਂ ਦਾ ਗਿਆਨ ਮਨੁੱਖ ਦੀ ਬੁੱਧੀ ਜਾਂ ਆਤਮਾ ਉੱਪਰ ਕੋਈ ਅਸਰ ਨਹੀਂ ਕਰਦਾ। ਥੋਪਿਆ ਹੋਇਆ ਜਾਂ ਪੜ੍ਹਿਆ ਹੋਇਆ ਜਾਂ ਰਟਿਆ ਹੋਇਆ ਗਿਆਨ ਉਦੋਂ ਤੱਕ ਮਨੁੱਖ ਦੀ ਬੁੱਧੀ ਤੇ ਜਾਂ ਆਤਮਾ ਉੱਪਰ ਅਸਰ ਨਹੀਂ ਕਰੇਗਾ, ਜਿੰਨਾ ਚਿਰ ਤੱਕ ਉਹਨਾਂ ਸਾਰਿਆਂ ਗਿਆਨਾਂ ਨੂੰ ਹਰੇਕ ਮਨੁੱਖ ਆਪਣੀ ਆਪਣੀ ਸਿਆਣਪ ਜਾਂ ਬੁੱਧੀ ਨਾਲ ਪੜ੍ਹਨਾ ਜਾਂ ਸੋਚਣਾ ਤੇ ਸਮਝਣਾ ਤੇ ਵਿਚਾਰਨਾ ਪਵੇਗਾ। ਆਪਣੇ ਤਨ ਮਨ ਤੇ ਆਪਣੇ ਜੀਵਨ ਵਿੱਚ ਲਾਗੂ ਕਰਨਾ ਪਵੇਗਾ, ਤਾਂ ਜਾ ਕਰ ਉਹ ਗਿਆਨ ਤੁਹਾਡੀ ਨਿਰਮਲ ਆਤਮਾ ਉੱਪਰ ਅਸਰ ਕਰੇਗਾ। ਇਸ ਕੰਮ ਵਾਸਤੇ ਹਰੇਕ ਮਨੁੱਖ ਨੂੰ ਜਦੋਂ ਤੱਕ ਸਰੀਰ ਦੇ ਅੰਦਰੋਂ ਚਾਹਤ ਪੈਦਾ ਨਹੀਂ ਹੁੰਦੀ ਤੇ ਰੱਬੀ ਗਿਆਨ ਸਿਰਫ ਤੁਹਾਡੇ ਅੰਦਰਲੇ ਸਰੀਰ ਵਾਸਤੇ ਜ਼ਰੂਰੀ ਹੈ, ਬਾਹਰਲੇ ਸਰੀਰ ਵਾਸਤੇ ਇਸ ਗਿਆਨ ਦੀ ਕੋਈ ਅਹਿਮੀਅਤ ਨਹੀਂ ਹੁੰਦੀ ਹੈ। ਅਗਲੀ ਕਿਸ਼ਤ ਦਾ ਇੰਤਜ਼ਾਰ ਕਰਨਾ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।